ਮਹੀਨੇ ਵਿੱਚ ਬੱਚੇ ਪਹਾੜਾਂ ਨੂੰ ਘੱਟ ਜਾਣ ਤੇ ਗੁਰਮਤਿ ਦੀ ਜਿਹੜੀ ਉਹ ਗੁਰਤੀ ਉਹ ਗ੍ਰਹਿਣ ਕਰਨ। ਇਹੀਓ ਕਾਰਨ ਆ ਕਿ ਵੱਖ-ਵੱਖ ਹਲਕਿਆਂ ਦੇ ਵਿੱਚ ਇੱਥੇ ਜਿਹੜੇ ਇਹ ਸਾਡੇ ਗੁਰਮਤਿ ਦੇ ਸਮਾਗਮ ਕੀਤੇ ਜਾਂਦੇ। ਮੈਂ ਬੈਠਾ ਦੇਖਦਾ ਸੀ, ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪਰ ਉਪਕਾਰ ਕੀਤੇ, ਜਿਨ੍ਹਾਂ ਦਾ ਆਪਾਂ ਹੁਣ 350 ਸਾਲਾ ਸੀਸ ਬਲੀਦਾਨ ਦੇ ਕੇ ਜਦੋਂ ਬਾਬਾ ਜੀਵਨ ਸਿੰਘ ਜੀ ਅਨੰਦਪੁਰ ਦੀ ਧਰਤੀ ਤੇ ਆਉਂਦੇ, ਇਹ ਵੀ ਇੱਕ ਪੜਾਅ ਦਰ ਪੜਾਅ ਜਿਉਂ-ਜਿਉਂ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਤੁਰਦੇ ਆ, ਉਹ ਅਸਥਾਨ ਜਿਨ੍ਹਾਂ ਸਥਾਨਾਂ ਤੇ ਉਹ ਜੀਵ ਜਿਹੜੇ ਲੰਬੇ ਅਰਸੇ ਤੇ ਸਤਿਗੁਰਾਂ ਦੇ ਦਰਸ਼ਨ ਲਈ ਤਤਪਰ ਆ, ਉੱਥੇ ਉੱਥੇ ਪੜਾਅ ਬਾਬਾ ਜੀਵਨ ਸਿੰਘ ਦੇ ਹੋਏ। ਤੇ ਗੁਰਦੁਆਰਾ ਭਵਾਨਗੜ੍ਹ ਆ ਕੇ ਅਨੰਦਪੁਰ ਸਾਹਿਬ ਸਤਿਗੁਰੂ ਜੀ ਦਾ ਸੀਸ ਉਸ ਧਰਤੀ ਤੇ ਸੁਸ਼ੋਭਿਤ ਕੀਤਾ। ਗੁਰਦੁਆਰਾ ਸੀਸਗੰਜ ਜਿੱਥੇ ਸਤਿਗੁਰਾਂ ਦਾ ਸੰਸਕਾਰ ਕੀਤਾ ਗਿਆ ਸੀਸ ਦਾ, ਤੇ ਉੱਥੇ ਆਪਾਂ ਇੱਕ ਨਿਗਾਹ ਮਾਰੀਏ, ਮਾਤਾ ਗੁਜਰੀ ਜੀ ਉੱਥੇ ਬੈਠੇ ਆ, ਉੱਥੇ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬੈਠੇ ਆ। ਜਿਸ ਵੇਲੇ ਸੰਸਕਾਰ ਹੋਇਆ, ਬਾਬਾ ਜੀਵਨ ਸਿੰਘ ਨੂੰ ਪੁੱਛਿਆ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿ ਦਿੱਲੀ ਦੇ ਵਿੱਚ ਸਿੱਖਾਂ ਦਾ ਹਾਲ ਦੱਸੋ ਕੀ ਸੀ, ਐਡੀ ਵੱਡੀ ਸ਼ਹਾਦਤ ਹੋਈ। ਜਿਸ ਵੇਲੇ ਗੁਰੂ ਸਾਹਿਬ ਨੂੰ ਸਾਰਾ ਹਾਲ ਦੱਸਿਆ ਤੇ ਸਤਿਗੁਰੂ ਜੀ ਨੇ ਬਿਲਕੁਲ ਮੋਹਰੇ ਉੱਥੇ ਥੜਾ ਸਾਹਿਬ ਸਥਾਨ ਆ ਸੀਸਗੰਜ ਦੇ ਮੋਹਰਲੇ ਪਾਸੇ ਬੁੰਗਾ, ਉੱਥੇ ਸਤਿਗੁਰਾਂ ਨੇ ਫਿਰ ਜਿਹੜੇ ਬਚਨ ਖਾਲਸਾ ਪੰਥ ਲਈ ਕੀਤੇ ਕਿ ਮੈਂ ਐਸਾ ਪੰਥ ਥਾਪ ਕੇ ਜਾਊਂਗਾ ਜਿਹਦੀ ਕੋਈ ਆਇਡੈਂਟੀਫਿਕੇਸ਼ਨ ਦੀ ਲੋੜ ਨਹੀਂ ਹੋਊਗੀ, ਜਿਹੜਾ ਲੱਖਾਂ 'ਚ ਖੜਾ ਹੋਵੇ, ਕਰੋੜਾਂ 'ਚ ਖੜਾ ਹੋਵੇ, ਉਹਦੀ ਸਿਆਣ ਵੱਖਰੀ ਹੋਊਗੀ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਸੰਸਕਾਰ ਵਾਲੇ ਦਿਨ ਸਤਿਗੁਰਾਂ ਨੇ ਉਸ ਅਨੰਦਪੁਰ ਦੀ ਧਰਤੀ ਤੋਂ ਵਿਚਾਰ ਅੰਕਰ ਕੀਤੇ ਸੀ ਕਿ ਮੈਂ ਹੁਣ ਖਾਲਸਾ ਪ੍ਰਗਟ ਕਰੂੰਗਾ। ਇਹ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਹੋਈ। ਸ਼ਹਾਦਤ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਦੀ ਰਚਨਾ ਵੀ ਕੀਤੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਲੰਬਾ ਨਹੀਂ ਬੋਲਣਾ, ਇੱਕ ਦੋ ਬਚਨ ਕਰਕੇ ਤੁਹਾਤੋਂ ਮੈਂ ਛੁੱਟੀ ਲੈ ਲੈਣੀ ਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਸ ਵੇਲੇ ਇਹ ਨਿਰਮਲ ਪੰਥ ਦੀ ਰਚਨਾ ਕੀਤੀ ਸੀ, ਕਿਉਂਕਿ ਬਾਕੀ ਪਾਤਸ਼ਾਹੀਆਂ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ 3 ਦਿਹਾੜੇ ਮਨਾਏ ਜਾਂਦੇ ਆ ਪਵਿੱਤਰ ਗੁਰਪੁਰਬ ਦੇ ਰੂਪ ਦੇ ਵਿੱਚ। ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ, ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਤੇ ਸਤਿਗੁਰਾਂ ਦਾ ਜੋਤੀ ਜੋਤ ਦਿਵਸ। ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਤੇ ਜੋਤੀ ਜੋਤ ਦਿਵਸ ਮਨਾਇਆ ਜਾਂਦਾ। ਗੁਰਤਾ ਗੱਦੀ ਸਤਿਗੁਰ ਜੀ ਧੁਰ ਦਰਗਾਹ ਤੋਂ ਲੈ ਕੇ ਆਏ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਦੁਨੀਆ ਦੀ ਪਤਾ ਸੀ ਮੈਂ ਕਿਸੇ ਵੇਲੇ ਪਵਿੱਤਰ ਗੁਰਬਾਣੀ ਨੇ ਅਗਵਾਈ ਕਰਨੀ ਆ। ਗੁਰਸ਼ਬਦ ਜਿਹੜੀ ਸਾਨੂੰ ਸਤਿਗੁਰੂ ਜੀ ਨੇ ਉਸ ਪਵਿੱਤਰ ਬੇਈ ਚੋਂ ਮੂਲ ਮੰਤਰ ਦੀ ਰਚਨਾ ਕਰਕੇ ਸ਼ੁਰੂਆਤ ਕੀਤੀ। ਇਹ ਸ਼ੁਰੂਆਤ ਨਿਰੰਤਰ ਨੌਵੇਂ ਪਾਤਸ਼ਾਹ ਨੇ ਦੇਖੋ 1604 ਸਤਿਗੁਰਾਂ ਦਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ, ਤੇ ਸਤਿਗੁਰਾਂ ਦੀ ਸ਼ਹਾਦਤ 1675 ਤੇ ਗੁਰੂ ਸਾਹਿਬ ਜੀ ਨੇ, ਗੁਰੂ ਦਸਮ ਪਾਤਸ਼ਾਹ ਨੇ 60 ਸਾਲ ਲਗਭਗ 60 ਤੋਂ ਵੀ ਜ਼ਿਆਦਾ ਸਮਾਂ ਉਹ ਪਵਿੱਤਰ ਗੁਰਬਾਣੀ ਜਿਹੜੀ ਸਤਿਗੁਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਚਾਰੀ ਸੀ, ਉਹਦੀ ਸੰਪੂਰਨਤਾ ਦਮਦਮੇ ਦੀ ਧਰਤੀ ਤੇ ਕੀਤੀ, ਸਾਨੂੰ ਬਖਸ਼ਿਸ਼ ਕੀਤੀ ਸਤਿਗੁਰਾਂ ਨੇ। ਅੱਜ ਸਿੱਖ ਕਈ ਵਾਰੀ ਦੌੜ ਪੈਂਦਾ ਸਰੀਰਾਂ ਦੇ ਮਗਰ, ਠੀਕ ਕਿਹਾ ਸੀ ਇੱਥੇ ਦੋ ਤਰ੍ਹਾਂ ਨਾਲ ਮਨੁੱਖ ਦੀ ਜਿਹੜੀ ਮਨੋਵਿਗਿਆਨਕ ਆਪਾ ਜਿਹੜਾ ਅੰਦਰਲਾ ਮਰ ਜਾਂਦਾ, ਇੱਕ ਤਾਂ ਡਰ ਭੈ ਦੇ ਨਾਲ, ਇੱਕ ਲਾਲਚ ਦੇ ਨਾਲ। ਤੇ ਸਤਿਗੁਰਾਂ ਦੇ ਉਸ ਪਵਿੱਤਰ ਧਰਤੀ ਤੇ ਕਿਹਾ ਸੀ ਕਿ ਮੈਂ ਖਾਲਸਾ ਇਦਾਂ ਦਾ ਰਚ ਲੂੰਗਾ ਜਿਹੜਾ ਨਾ ਭੈ ਦੇ ਵਿੱਚ ਕਿਸੇ ਭੈ ਦੇ ਵਿੱਚ ਰਹੂਗਾ ਤੇ ਨਾ ਕਿਸੇ ਲਾਲਚ ਚ ਆਊਗਾ। ਤੇ ਜਿਹੜੇ ਨਿਰਭੈਤਾ ਦੇ ਵਿੱਚ ਜੀਵਨ ਜਿਉਂਦੇ ਆ ਉਹ ਸਤਿਗੁਰ ਦੀ ਦਰਗਾਹ ਦੇ ਵਿੱਚ ਸਤਿਕਾਰੇ ਵੀ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੀਤੇ ਪਰਉਪਕਾਰ ਇਸ ਧਰਤੀ ਦੇ ਲੋਕ ਦੇਣਾ ਨਹੀਂ ਦੇ ਸਕਦੇ। ਜੇ ਸਤਿਗੁਰਾਂ ਦੀ ਸ਼ਹਾਦਤ ਨਾ ਹੁੰਦੀ, ਸ਼ਾਇਦ ਅੱਜ ਆਪਾਂ ਸਾਰੇ ਇਸ ਸ਼ਕਲ ਦੇ ਵਿੱਚ ਨਾ ਹੁੰਦੇ, ਹੋਰ ਕਿਸੇ ਰੂਪ ਦੇ ਵਿੱਚ ਹੁੰਦੇ। ਤੇ ਮੈਂ ਅਕਸਰ ਕਹਿਣਾ ਹੁੰਨਾ, ਇੰਨੇ ਵੀ ਇਹ ਕਿਰਤਕਣ ਨਹੀਂ ਬਣਨਾ ਚਾਹੀਦਾ ਜਿਸ ਗੁਰੂ ਸਾਹਿਬ ਨੇ ਦੂਸਰਿਆਂ ਲਈ ਆਪਣਾ ਸੀਸ ਬਲੀਦਾਨ ਕੀਤਾ। ਚੇਤਾ ਕਰੋ ਪੰਡਤ ਕਿਰਪਾ ਰਾਮ ਜੀ, ਉਹ ਵੀ ਸਤਪੁਰਸ਼ੀ ਫਰਿਆਦ ਲੈ ਕੇ ਆਏ ਤੇ ਗੁਰੂ ਦਸਮ ਪਾਤਸ਼ਾਹ ਨੇ 9 ਸਾਲ ਦੀ ਆਯੂ ਦੇ ਵਿੱਚ, ਕਿਉਂਕਿ ਪਤਾ ਸੀ ਸਤਿਗੁਰੂ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਣੀ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ ਤੁਹਾਡੇ ਤੋਂ ਮਹਾਂਪੁਰਸ਼ ਵੱਡਾ ਕੋਈ ਨਹੀਂ ਇਸ ਧਰਤੀ ਦੇ ਉੱਤੇ। ਤੇ ਮੈਂ ਕਹਿੰਦਾ ਹੁੰਦਾ ਕਿ ਅੱਜ ਜੇ ਆਪਾਂ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ, ਉਹ ਗੁਰੂ ਤੇਗ ਬਹਾਦਰ ਦੇ ਹੋਣਹਾਰ ਸਤਿਗੁਰੂ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਉਸ ਅਨੰਦਪੁਰ ਦੀ ਧਰਤੀ ਤੋਂ ਸਾਰੀ ਜਿਹੜੀ ਜਾਤ ਪਾਤ ਊਚ ਨੀਚ ਰਾਜੇ ਤੇ ਗਰੀਬ ਭਿਖਾਰੀ ਦੀ ਸਾਰੇ ਫਾਸਲੇ ਮਿਟਾ ਦਿੱਤੇ, ਜਿਹੜੇ ਫਾਸਲੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮਿਟਾਏ ਸੀ। ਸਤਿਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਹੜੇ ਗੁਰਸ਼ਬਦ ਦੀ ਚਾਰਨਾ ਕੀਤੀ, ਉਸ ਵੇਲੇ ਦੇ ਅਨਿਆਈ ਲੋਕ ਜਿਹੜੇ ਧਰਮ ਨੂੰ ਵੱਖ-ਵੱਖ ਵੰਡੀਆਂ ਵਿੱਚ ਪਾ ਕੇ ਬੈਠੇ ਸੀ, ਤੇ ਸਤਿਗੁਰੂ ਜੀ ਨੇ ਊਚ ਨੀਚ ਗਰੀਬ ਅਮੀਰ ਦਾ ਸਾਰਾ ਫਾਸਲਾ ਮਿਟਾ ਕੇ ਇੱਕ ਸਮਤਲ ਤੇ ਸਾਰੀ ਲੁਕਾਈ ਨੂੰ ਲੈ ਕੇ ਆਂਦਾ ਸੀ। ਉਹ ਸਮਤਲ ਤੇ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਪਵਿੱਤਰ ਪੰਗਤ ਦੇ ਵਿੱਚ ਸਾਰਿਆਂ ਨੂੰ ਉੱਥੇ ਗਰੀਬ ਅਮੀਰ ਦਾ ਕੋਈ ਫਾਸਲਾ ਨਹੀਂ। ਤੇ ਪਹਾੜੀ ਰਾਜੇ ਕਿਸ ਕੰਮ ਕਰਕੇ ਵਿਰੋਧ ਕਰਦੇ ਸੀ? ਉਹ ਇਸ ਕਰਕੇ ਵਿਰੋਧ ਕਰਦੇ ਸੀ, ਆਪਣੀ ਜਾਤ ਦਾ ਅਭਿਮਾਨ ਨਹੀਂ ਸੀ ਛੱਡਦੇ। ਕਹਿੰਦੇ ਸਤਿਗੁਰੂ ਜੀ ਤੁਹਾਡੀ ਸ਼ਰਨ 'ਚ ਆ ਜਾਂਦੇ, ਪਰ ਅੰਮ੍ਰਿਤ ਵੱਖਰਾ ਤਿਆਰ ਕਰੋ। ਸਤਿਗੁਰੂ ਜੀ ਨੇ ਕਿਹਾ ਨਹੀਂ, ਇਹ ਸਾਡਾ ਸਿਧਾਂਤ ਨਹੀਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਨੂੰ ਪਵਿੱਤਰ ਗੁਰਬਾਣੀ ਰਾਹੀਂ ਗਨ ਕਾ ਉਦਰੀ ਹਰ ਕਹੇ ਤੋਤ, ਅਜਾ ਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਇਹ ਗੁਰਸਿੱਖੀ ਦੀ ਖੇਡ ਸਤਿਗੁਰ ਜੀ ਜਿਹੜੇ ਹਿਰਦੇ ਸੱਚ ਕੁੱਚੇ ਇਸ ਵਿਚਾਰ ਦੇ ਹੁੰਦੇ ਉੱਥੇ ਗੁਰਸ਼ਬਦ ਟਿਕ ਜਾਂਦਾ, ਨਹੀਂ ਤਾਂ ਜਿਹੜੇ ਪੰਜ ਵਿਕਾਰ ਅੰਦਰ ਬੈਠੇ ਆ ਇਹ ਕੱਖ ਟਿਕਣ ਨਹੀਂ ਦਿੰਦੇ। ਪਰ ਗੁਰੂ ਜੀ ਕਿਰਪਾ ਕਰੇ ਤੇ ਬਖਸ਼ਿਸ਼ ਕਰ ਦਿੰਦੇ, ਰਹਿਮਤ ਕਰ ਦਿੰਦੇ ਆ। ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਪਵਿੱਤਰ ਧਰਤੀ ਤੇ ਆਪਣੇ ਚਰਨ ਮੁਬਾਰਕ ਪਾਏ, ਇਹ ਧਰਤੀ ਪਵਿੱਤਰ ਹੋ ਗਈ। ਅੱਜ ਵੀ ਇੰਨੇ ਸਮੇਂ ਤੋਂ ਬਾਅਦ ਜਿਸਲੇ ਆਪਣਾ ਗੁਰੂ ਕਾ ਸਿੱਖ ਸੀਸ ਲਾਉਂਦਾ ਆਪਣੇ ਗੁਰੂ ਦੇ ਸਨਮੁਖ, ਤੇ ਸਤਿਗੁਰੂ ਜੀ ਸੀਸ ਦੀਆਂ ਲਕੀਰਾਂ ਵੀ ਮਿਟੇ ਦਿੰਦੇ ਆ। ਆਪਾਂ ਕਈ ਵਾਰੀ ਕਹਿੰਦੇ ਨਾ ਵੀ ਦਰਗਾਹ ਤੋਂ ਸਾਰਾ ਕੁਝ ਲੈ ਕੇ ਜਿਹੜੇ ਬੰਦਾ ਜਨਮਿਆ ਸੀ, ਇਹ ਗੁਰੂ ਸਮਰੱਥ ਆ ਜਿਹੜਾ ਸਾਰੀਆਂ ਲਕੀਰਾਂ ਵੀ ਮਿਟੇ ਦਿੰਦਾ। ਇਹ ਗੁਰੂ ਉਹ ਆ, ਜੇ ਸਤਿਗੁਰੂ ਦੇ ਦਰ ਦੇ ਉੱਤੇ ਸੱਚੇ ਸੁੱਚੇ ਹੋ ਕੇ ਆ ਜਾਈਏ, ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਈ। ਜੇ ਸ਼ਰਨ ਦੇ ਵਿੱਚ ਆ ਜਾਈਏ ਫੇਰ ਸਤਿਗੁਰੂ ਜੀ ਪਤਿਤ ਪਾਵਨ ਕਰ ਦਿੰਦੇ ਆ। ਸੋ ਆਓ ਸਾਰੇ ਇਸ ਗੱਲ ਦਾ ਵੀ ਨਿਰਣਾ ਕਰੀਏ। ਬੱਚਿਆਂ ਨੂੰ ਮੁਬਾਰਕਬਾਦ ਦਿੰਦਾ ਕਿਸ ਗੱਲ ਦੀ, ਤੁਸੀਂ ਸਮਾਂ ਆਪਣਾ ਅਜਾਈਂ ਨਹੀਂ ਗਵਾਇਆ। ਜਿਹੜੀ ਤੁਹਾਡੀ ਛੋਟੀ ਉਮਰ ਆ, ਇਹਦੇ ਵਿੱਚ ਇੱਕ ਵੱਡਾ ਜਿਹੜਾ ਸਾਨੂੰ ਫਾਇਦਾ ਹੋ ਜਾਂਦਾ ਜਿਹੜਾ ਸਾਰੀ ਉਮਰ ਤੁਸੀਂ ਲੈਣਾ, ਕਿਉਂਕਿ ਬੱਚਿਆਂ ਦਾ ਕੰਠ ਬਹੁਤ ਸ਼ੁੱਧ ਹੁੰਦਾ, ਇਹ ਹਰ ਇੱਕ ਚੀਜ਼ ਨੂੰ ਛੇਤੀ ਪਕੜ ਬਣਾ ਲੈਂਦੇ ਆ। ਤੇ ਜੇ ਅੱਜ ਤੁਸੀਂ ਇਸ ਗੱਲ ਦਾ ਤਹੱਈਆ ਕਰ ਲਓ ਵੀ ਜਪਜੀ ਸਾਹਿਬ ਕੰਠ ਕਰਨਾ, ਗੱਡੀ 'ਚ ਸਫ਼ਰ ਕਰਦੇ ਹੋਵੋ, ਜਹਾਜ਼ 'ਚ ਸਫ਼ਰ ਕਰਦੇ ਹੋਵੋ, ਕਿਤੇ ਹੋਰ ਥਾਂ ਬੈਠੇ ਹੋਵੋ, ਜਿੱਥੇ ਮਰਜ਼ੀ ਅੰਮ੍ਰਿਤ ਵੇਲਾ ਹੋਇਆ ਉਸ ਵੇਲੇ ਜਪਜੀ ਸਾਹਿਬ ਦਾ ਜਾਪ ਕਰ ਲਓ। ਤੇ ਜੇ ਬੱਚੇ ਹੋਰ ਅਗਾਂਹ ਪਲਾਂਘ ਪੁੱਟਣ, ਜੇ ਪੰਜਾਂ ਬਾਣੀਆਂ ਦਾ ਨਿਤਨੇਮ ਉਹਦੀ ਪਰਪੱਕਤਾ, ਸੋਦਰ ਤੇ ਕੀਰਤਨ ਸੋਹਲੇ ਦੀ ਪਰਪੱਕਤਾ ਆ ਜਾਏ, ਮੈਂ ਵਾਅਦੇ ਨਾਲ ਕਹਿ ਸਕਦਾ ਦੁਨਿਆਵੀ ਪੜ੍ਹਾਈ ਵੀ ਤੇ ਉੱਤੇ ਜਿਹੜੀ ਹਲਤ ਤੇ ਪਲਤ, ਇਹ ਦੋਏ ਸਤਿਗੁਰੂ ਜੀ ਸਵਾਰ ਦਿੰਦੇ ਆ। ਕਿਉਂਕਿ ਜਿਸ ਵੇਲੇ ਗੁਰਸ਼ਬਦ ਦਾ ਅੰਦਰ ਟਿਕਾ ਹੁੰਦਾ, ਗੁਰਸ਼ਬਦ ਦੀ ਸੋਝੀ ਆਉਣੀ ਸ਼ੁਰੂ ਹੋ ਜਾਂਦੀ ਆ, ਉਸ ਵੇਲੇ ਫਿਰ ਜਿਹੜਾ ਖੇੜਾ ਮਨ ਦੇ ਵਿੱਚ ਆ ਜਾਂਦਾ। ਸੋ ਮੈਂ ਬੱਚਿਆਂ ਨੂੰ ਬੇਨਤੀ ਕਰਦਾ, ਸਮਾਂ ਜਿਹੜਾ ਆ ਉਹ ਬੜਾ ਭਿਆਨਕ ਚੱਲ ਰਿਹਾ। ਕਲਯੁਗ ਦੀ ਹਵਾ ਵੀ ਬਹੁਤ ਤੇਜ਼ ਤੇ ਤੱਤੀ ਵਗ ਰਹੀ ਆ, ਪਰ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪੰਜਵੇਂ ਸਰੂਪ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਲੋਹਾਂ ਤੱਤੀਆਂ ਵੀ ਠੰਡੀਆਂ ਕਰ ਦਿੱਤੀਆਂ। ਸਮਾਂ ਜਿਹੜਾ ਗਰਮ ਸੀ ਉਹਨੂੰ ਵੀ ਠੰਡਾ ਕਰਤਾ, ਰੇਤਾ ਨੂੰ ਵੀ ਠੰਡਾ ਕਰ ਦਿੱਤਾ।
ਇਹ ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰੂ ਜੀ ਦੀ ਕਿਰਪਾ ਤੇ ਬਖਸ਼ਿਸ਼, ਜਿਹੜੇ ਸਿਧਾਂਤ ਸਾਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ ਸੀ ਉਹ ਆਪ ਪਿੰਡੇ ਤੇ ਹੰਢਾਏ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪ ਗ੍ਰਿਹਸਤ ਦਾ ਮਾਰਗ ਸ਼ੁਰੂ ਕੀਤਾ ਤੇ ਸਿੱਖਾਂ ਨੂੰ ਆਦੇਸ਼ ਕੀਤਾ, ਕਿਉਂਕਿ ਉਸ ਵੇਲੇ ਜੋਗੀ ਨਾਥ ਹੋਰ ਦੂਜੇ ਜਿਹੜੇ ਜੰਗਲਾਂ ਨੂੰ ਦੌੜ ਜਾਂਦੇ ਸੀ, ਧੂਣੇ ਤਪਾਉਂਦੇ ਸੀ, ਸਰੀਰ ਨੂੰ ਕਸ਼ਟ ਦਿੰਦੇ ਸੀ। ਸਤਿਗੁਰਾਂ ਨੇ ਸਾਰਿਆਂ ਨੂੰ ਉਹ ਨਿਰਮਲ ਹੋਈਆਂ ਰੂਹਾਂ ਨੂੰ ਗੁਰਸ਼ਬਦ ਦਾ ਸਿੱਟਾ ਦੇ ਕੇ ਗੁਰਸ਼ਬਦ ਰਾਹੀਂ ਸੋਝੀ ਬਖਸ਼ਿਸ਼ ਕੀਤੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਜਿੱਥੇ ਬੱਚੇ ਸਾਰੇ ਅੱਜ ਉਚੇਚੇ ਤੌਰ ਤੇ ਪਹੁੰਚੇ, ਕੈਂਪ ਦੇ ਵਿੱਚ ਹਿੱਸਾ ਵੀ ਲਿਆ ਹੋਣਾ, ਕਈਆਂ ਨੇ ਸਕਾਲਰਸ਼ਿਪ ਵੀ ਪ੍ਰਾਪਤ ਕਰਨੀ, ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਕਾਮਨਾ ਵੀ ਕਰਦਾ ਉਹਨਾਂ ਦੇ ਮਾਪਿਆਂ ਦਾ ਵੀ ਕਿ ਤੁਸੀਂ ਪਹਾੜ ਨੂੰ ਜਾਣਾ ਸੀ, ਖਰਚ ਕਰਕੇ ਆਉਣਾ ਸੀ, ਇੱਥੋਂ ਤੁਸੀਂ ਬਹੁਤ ਕੁਝ ਪ੍ਰਾਪਤ ਕਰ ਲਿਆ। ਗੁਰਸ਼ਬਦ ਦੀ ਪਵਿੱਤਰ ਗੁਰਬਾਣੀ, ਕੀਰਤਨ, ਦਸਤਾਰ ਸਜਾਉਣੀ, ਗੁਰਬਾਣੀ ਕੰਠ ਮੁਕਾਬਲੇ ਤੁਸੀਂ ਇੱਥੋਂ ਪ੍ਰਾਪਤ ਕੀਤੇ। ਇਹ ਅਮੋਲਕ ਖਜ਼ਾਨਾ ਆ, ਇਹ ਨਹੀਂ ਮੁੱਕਦਾ। ਇਹ ਬੰਦਾ ਜਦ ਸਾਰੀ ਉਮਰ ਇਸ ਗੱਲ ਨੂੰ ਖੜਾਈ ਜਾਂਦਾ, ਪਵਿੱਤਰ ਗੁਰਬਾਣੀ ਜਿਹੜੇ ਕੰਠ ਹੋ ਗਈ, ਇਹ ਸਭ ਤੋਂ ਵੱਡਾ ਅਮੋਲਕ ਖਜ਼ਾਨਾ ਸਿੱਖ ਦੇ ਪੱਲੇ ਪੈਂਦਾ। ਸੋ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ, ਪਰਿਵਾਰਾਂ ਦਾ ਵੀ ਧੰਨਵਾਦ ਕਰਦਾ। ਕਈ ਦੂਰੋਂ ਦੂਰੋਂ ਵੀ ਬੱਚੇ ਆਉਂਦੇ ਹੋਣੇ ਆ, ਤੇ ਉਚੇਚੇ ਤੌਰ ਤੇ ਧੰਨਵਾਦ ਕਰਦਾ ਮੈਂ ਸਾਡੇ ਸਿੰਘ ਸਾਹਿਬ ਗਿਆਨ ਬਾਬਾ ਟੇਕ ਸਿੰਘ ਜੀ ਪਹੁੰਚੇ ਉਚੇਚੇ ਤੌਰ ਤੇ, ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ, ਔਰ ਉਚੇਚਾ ਧੰਨਵਾਦ ਕਰਦਾ ਬਾਬਾ ਬੂਟਾ ਸਿੰਘ ਜੀ। ਕਈ ਵਾਰੀ ਅਸੀਂ ਸਟੇਜਾਂ ਤੇ ਗੱਲਾਂ ਵੀ ਕਰ ਜਾਂਦੇ ਹਾਂ ਇੱਕ ਦੂਏ ਦੀ, ਅਸੀਂ ਕਈ ਵਾਰੀ ਜਿੱਦਾਂ ਕਹਿ ਲਓ ਭਈ ਸਾਡਾ ਸੁਭਾਅ ਹੁੰਦਾ, ਪਰ ਕਿਉਂਕਿ ਬਾਬਾ ਜੀ ਮੇਰੇ ਨਾਲ, ਮੈਂ ਮੁੱਖ ਸਕੱਤਰ ਸੀ, ਮੀਤ ਪ੍ਰਧਾਨ ਵੀ ਰਹੇ, ਸਾਡੀਆਂ ਬੜੀਆਂ ਸਾਂਝਾਂ ਵੀ ਆ। ਉਹ ਸਾਂਝਾਂ ਕੋਈ ਨਿੱਝ ਦੀਆਂ ਨਹੀਂ, ਉਹ ਕੋਈ ਲਾਲਚ ਦੀਆਂ ਨਹੀਂ, ਕੇਵਲ ਤਾਂ ਕੇਵਲ ਗੁਰਮਤਿ ਦੀਆਂ ਸਾਂਝਾਂ। ਇਹ ਬਹੁਤ ਘੱਟ ਅੱਜ ਦੇ ਸਮੇਂ ਦੇ ਵਿੱਚ, ਅਜੋਕੇ ਯੁੱਗ ਦੇ ਵਿੱਚ ਆ ਜਿਹੜੀ ਗੁਰਮਤਿ ਦੀ ਸਾਂਝ ਰੱਖਦੇ ਆ। ਨਹੀਂ ਤਾਂ ਸੱਚ ਕਰਕੇ ਜਾਣਿਓ, ਮੇਰੇ ਪਿੱਛੇ ਤਾਂ ਫਿਰ ਉਹ ਜਿੱਦਾਂ ਤੁਸੀਂ ਜਾਣਦੇ ਆ ਪ੍ਰਧਾਨ ਦਾ ਕੀ ਹਾਲ ਹੁੰਦਾ, ਆਹ ਦੇ ਦਿਓ, ਆਹ ਦੇ ਦਿਓ, ਆਹ ਦੇ ਦਿਓ। ਪਰ ਇਹ ਬਾਬਾ ਬੂਟਾ ਸਿੰਘ ਜੀ ਗੁਰਮਤਿ ਦੇ ਉੱਤੇ ਬਹੁਤ ਪਹਿਰਾ ਵੱਡਾ ਤਕੜਾ ਹੋ ਕੇ ਦਿੰਦੇ ਆ, ਤੇ ਸਤਿਗੁਰੂ ਜੀ ਨੇ ਸੋਝੀ ਵੀ ਬਖਸ਼ਿਸ਼ ਕੀਤੀ ਆ। ਤੇ ਜਿਹੜੇ ਸੋਝੀ ਆ ਜਾ ਸਿੱਖ ਨੂੰ ਨਾ, ਫਿਰ ਆਪ ਤਾਂ ਤਰਦਾ, ਲੋਕਾਂ ਨੂੰ ਵੀ ਤਾਰ ਜਾਂਦਾ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਉਚੇਚੇ ਤੌਰ ਤੇ ਮੇਰਾ ਵੀਰ ਮੇਜਰ ਸਿੰਘ ਢਿੱਲੋਂ, ਬਾਬਾ ਸਰਦਾਰ ਅਮਰੀਕ ਸਿੰਘ ਜੀ ਕੋਟ ਸ਼ਮੀਰ, ਇਹ ਵੀ ਕਈ ਵਾਰੀ ਮੇਰੇ ਨਾਲ, ਕਿਉਂਕਿ ਸੰਤ ਸੇਵੀ ਦੋਏ ਸਰੀਰ ਆ, ਕਈ ਵਾਰੀ ਝਗੜਾ ਵੀ ਮੇਰੇ ਨਾਲ ਕਰ ਲੈਂਦੇ ਆ। ਤੇ ਮੈਂ ਕਹਿੰਦਾ ਹੁੰਦਾ ਜਿੱਥੇ ਝਗੜਾ ਹੋਵੇ ਪਿਆਰ ਉੱਥੇ ਹੀ ਹੁੰਦਾ। ਝਗੜਾ ਕੋਈ ਕੁੱਟ ਮਾਰਦਾ ਨਹੀਂ ਹੁੰਦਾ ਜਾਂ ਕੋਈ ਹੱਥੋਂ ਪਾਈ ਦਾ ਨਹੀਂ ਹੁੰਦਾ, ਵਿਚਾਰਾਂ ਦੀ ਵਿਚਾਰ ਹੁੰਦੀ ਆ। ਸੋਝੀ ਵਾਲੇ ਦੋਏ ਸਾਡੇ ਵੀਰ ਮਿੱਠੂ ਸਿੰਘ ਕਾਨੇ ਕੇ ਮੇਰੇ ਖਿਆਲ ਚੱਲ ਗਿਆ ਕਿ ਬੈਠੇ ਆ, ਚਲੋ ਉਹ ਥੋੜ੍ਹਾ ਜਿਹਾ ਫਿਰ ਤੇਜ਼ੀ ਕਰ ਗਏ, ਮੇਰੇ ਨਾਲ ਐਗਜ਼ੈਕਟਿਵ ਦੇ ਮੈਂਬਰ ਵੀ ਰਹੇ ਉਹ, ਤੇ ਮੈਂ ਕਦੇ ਪੱਖਪਾਤ ਨਹੀਂ ਕਿਸੇ ਦਾ ਵੀ ਕੀਤਾ, ਯਤਨ ਕਰਦਾ ਹੁੰਦਾ ਵੀ ਸਾਰਿਆਂ ਨੂੰ ਇੱਕ ਸਮਤਲ ਤੇ ਰੱਖਾਂ, ਉਹਨਾਂ ਦਾ ਵੀ ਧੰਨਵਾਦ ਕਰਦਾ। ਮੇਰਾ ਵੀਰ ਸਰਦਾਰ ਨਿਸ਼ਾਨ ਸਿੰਘ ਡਾਕਟਰ ਸਾਹਿਬ ਜਿਹੜੇ ਤੁਹਾਡੇ ਹਲਕੇ ਦੇ ਇੰਚਾਰਜ ਆ, ਤੇ ਬਹੁਤ ਸਾਰੇ ਤੁਹਾਡੇ ਸਰਕਲਾਂ ਦੇ ਜਥੇਦਾਰ ਤੇ ਦੂਸਰੇ ਵੀ ਸਾਰੇ ਜਿੰਨੇ ਵੀ ਤੁਸੀਂ ਆਏ ਆ, ਤੇ ਇੱਥੋਂ ਦੀ ਕਮੇਟੀ, ਉਹਨਾਂ ਦੇ ਪ੍ਰਧਾਨ ਸਾਹਿਬ ਤੇ ਬਾਕੀ ਮੈਂਬਰ ਸਾਹਿਬਾਨ ਦਾ, ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ, ਕਿਉਂਕਿ ਬਾਬਾ ਜੀ ਨੇ ਦੋ ਤਿੰਨ ਗੱਲਾਂ ਇਕੱਠੀਆਂ ਗਿਣ ਦਿੱਤੀਆਂ, ਕਿਉਂਕਿ ਜਿਹੜਾ 87 ਦਾ ਗੁਰਦੁਆਰਾ ਤੁਹਾਡਾ ਆ, ਸ਼੍ਰੋਮਣੀ ਕਮੇਟੀ ਕੋਈ ਇਮਦਾਦ ਨਹੀਂ ਦੇ ਸਕਦੀ ਕਾਨੂੰਨ ਮੁਤਾਬਕ, ਕਿਉਂਕਿ ਇੱਕ ਸਿਸਟਮ ਬਣਿਆ, ਸਿਸਟਮ ਦੇ ਨਾਲ ਸਿਸਟਮ ਚੱਲਦਾ। ਲਾਇਬ੍ਰੇਰੀ ਦੇ ਤੁਹਾਨੂੰ ਕਿਤਾਬਾਂ ਦੇ ਦਿਆਂਗੇ, ਉਹ ਕੁਝ ਦਿਨ ਜਿਹੜਾ ਮਰਜ਼ੀ ਆ ਜਾਓ, ਉਹ ਤਾਂ ਤੁਸੀਂ ਕਿਸੇ ਦਿਨ ਵੀ ਭੇਜ ਦਿਓ ਕਿਸੇ ਨੂੰ, ਹੋ ਜਾਊਗਾ। ਜਿੱਥੇ ਤੱਕ ਰਹੀ ਗੱਲ ਦਫ਼ਤਰ ਦੀ ਤੇ ਡਿਸਪੈਂਸਰੀ ਦੀ, ਬਾਬਾ ਬਚਨ ਸਿੰਘ।